ਹਾਂਜੀ, 8:30 ਵਜੇ ਆਪਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਅੱਜ ਆਪਣਾ ਸਫ਼ਰ ਸ਼ੁਰੂ ਕੀਤਾ ਏ।
ਤਾਂ ਉਹ ਜਗ੍ਹਾ ਨਾ ਆਪਣੇ ਆਪ ਨਾਲ ਇੱਕ ਸਾਂਝ ਹੀ ਪੈਦਾ ਕਰ ਲੈਂਦੀ ਹੈ। ਉਹੀ ਸਾਂਝ ਹੈ ਜਿਹੜੀ ਹਰੇਕ ਗੁਰੂ ਘਰ ਦੇ ਵਿੱਚ ਤੁਹਾਨੂੰ ਮਿਲਦੀ ਹੈ, ਚਾਹੇ ਵਾਹ ਜੀ ਵਾਹ ਬਾਈ।
ਰੇੜਾ ਭਰ ਕੇ ਆਪਾਂ ਨੂੰ ਖਾਣੇ ਤੋਂ ਬਾਅਦ ਗੁੜ ਤੇ ਸੌਂਫ ਆ ਗਿਆ। ਹਾਂਜੀ, 8:30 ਵਜੇ ਆਪਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਅੱਜ ਆਪਣਾ ਸਫ਼ਰ ਸ਼ੁਰੂ ਕੀਤਾ ਏ। ਤੁਹਾਨੂੰ ਪਤਾ ਹੈ, ਪਿਛਲੇ ਵਲੌਗਸ ਦੇ ਵਿੱਚ ਆਪਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਜਿੰਨੇ ਵੀ ਗੁਰੂ ਘਰ ਦਿਖਾ ਸਕੇ, ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਆਪਾਂ ਜਾ ਰਹੇ ਹਾਂ ਵਾਪਸ। 2 ਦਿਨ ਆਪਾਂ ਨੇ ਇੱਥੇ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ। ਜਿੰਨੇ ਹੋ ਸਕੇ ਨੇੜੇ ਤੇੜੇ ਜੇ ਸੰਗਤ ਨੇ ਆਉਣਾ ਹੋਵੇ, ਉਮੀਦ ਆ ਤੁਹਾਨੂੰ ਕਾਫੀ ਮਦਦ ਮਿਲੂਗੀ ਇਸ ਦੇ ਨਾਲ। ਕਈ ਵੀਰ ਭੈਣ ਭਰਾ ਆਪਣੇ ਵਲੌਗ ਦੇਖਦੇ ਜ਼ਰੂਰ ਨੇ, ਪਰ ਸਬਸਕ੍ਰਾਈਬ ਨਹੀਂ ਉਹਨਾਂ ਨੇ ਕੀਤਾ ਹੋਇਆ। ਜੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਜਿੱਥੇ ਤੁਹਾਨੂੰ ਲੋੜ ਆ ਉਹ ਦੇਖ ਸਕੋ। ਚਲੋ ਸਾਰੇ ਨਹੀਂ ਦੇਖਣ, ਜੇ ਕਿਤੇ ਆਪਾਂ ਨੇ ਜਾਣਾ ਆਉਣਾ ਹੁੰਦਾ ਏ ਤਾਂ ਆਪਾਂ ਪਹਿਲਾਂ ਦੇਖ ਲਈਏ ਤਾਂ ਵਧੀਆ ਰਹਿੰਦਾ ਵੀ ਹਾਂ, ਉਹ ਜਗ੍ਹਾ ਤੇ ਕਿਹੜੇ ਕਿਹੜੇ ਗੁਰੂ ਘਰ ਨੇ। ਜਾਂਦੇ ਤਾਂ ਹੁੰਦੇ ਹੀ ਆ ਆਪਾਂ ਨੇੜੇ ਤੇੜੇ ਦੇ, ਜੇ ਹੋਰ ਵੀ ਗੁਰੂ ਘਰਾਂ ਦਾ ਪਤਾ ਹੋਵੇ ਤਾਂ ਇੱਕੋ ਵਾਰ ਦੇ ਵਿੱਚ ਆਪਾਂ ਉਹਨਾਂ ਨੂੰ ਦੇਖ ਸਕਦੇ ਹਾਂ, ਦਰਸ਼ਨ ਕਰ ਸਕਦੇ ਹਾਂ। ਬਾਕੀ ਜਿਹੜੇ ਨਹੀਂ ਘਰੋਂ ਨਾ ਨਿਕਲ ਸਕਦੇ, ਉਹਨਾਂ ਲਈ ਵੀ ਬਹੁਤ ਮੈਨੂੰ ਲੱਗਦਾ ਇਹ ਉਹਨਾਂ ਦੀ ਘਰੇ ਬੈਠਿਆਂ ਦੀ ਅਰਦਾਸ ਹੈ। ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜਦੋਂ ਆਪਾਂ ਕਿਸੇ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ, ਤਾਂ ਜੋ ਤੁਹਾਡੀ ਹਾਜ਼ਰੀ ਵੀ ਲੱਗ ਜਾਵੇ। ਆਪਾਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਨੀ ਹੁੰਦੀ ਹੈ। ਜਿਹੜੇ ਦੇਖਦੇ ਨੇ ਉਹਨਾਂ ਦੀ ਅਰਦਾਸ ਆਪਾਂ ਜ਼ਰੂਰ ਕਰਦੇ ਹਾਂ ਵੀ ਜੋ ਵੀ ਸੰਗਤ ਸਾਡੇ ਨਾਲ ਜੁੜੇ, ਉਹਨਾਂ ਦੇ ਵੀ ਅਰਦਾਸ ਕਬੂਲ ਹੋਵੇ। ਹੁਣ ਜਾਂਦੇ ਹਾਂ ਅੱਗੇ, ਆਪਾਂ ਦੇਖਦੇ ਹਾਂ ਰਸਤੇ 'ਚ ਇੱਕ ਹਵੇਲੀ ਆਉਂਦੀ ਆ, ਉੱਥੇ ਥੋੜਾ ਚਾਹ ਪਾਣੀ ਪੀਂਦੇ ਹਾਂ, ਬ੍ਰੇਕਫਾਸਟ ਕਰਦੇ ਹਾਂ। ਪਹਿਲਾਂ ਇੱਕ ਵਾਰ ਰੁਕੇ ਸੀ ਅਸੀਂ, ਵਧੀਆ ਲੱਗਿਆ ਉੱਥੇ ਦਾ ਖਾਣਾ ਵੀ ਵਧੀਆ ਲੱਗਿਆ ਤੇ ਰੇਟ ਵੀ ਠੀਕ ਲੱਗੇ। ਜਾਂਦੇ ਨੇ ਤਾਂ ਮੈਨੂੰ ਲੱਗਦਾ ਹਰ ਇੱਕ ਭੈਣ ਭਾਈ ਹਰਿਮੰਦਰ ਸਾਹਿਬ ਜ਼ਰੂਰ ਪਹਿਲਾਂ ਮੱਥਾ ਟੇਕ ਕੇ ਜਾਂਦੇ ਨੇ, ਹਨਾ। ਤਾਂ ਉਹਨਾਂ ਨੂੰ ਦੁਬਾਰਾ ਆਪਣਾ ਉਹ ਟਾਈਮ ਹੈ ਜਿਹੜਾ ਪਰਮਾਤਮਾ ਦਾ ਸ਼ੁਕਰਾਨਾ ਹੈ, ਹੁਣ ਵੀ ਸੈੱਟ ਹੋ ਜਾਂਦੇ ਨੇ ਬੱਚੇ ਬਾਹਰ, ਤਾਂ ਉਹ ਦੁਬਾਰਾ ਆਪਣਾ ਸ਼ੁਕਰਾਨਾ ਜ਼ਰੂਰ ਕਰਨ, ਤਾਂ ਜੋ ਉਹਨਾਂ ਨੂੰ ਕਾਰੋਬਾਰ ਹੈ ਜਿਹੜਾ ਉਹਨਾਂ ਦਾ ਸੈੱਟ ਰਹੇ, ਬੱਚੇ ਆਪਣੇ ਕਾਮਯਾਬ ਹੋਈ ਜਾਣ ਅੱਗੇ।
ਪਰਮਾਤਮਾ ਕਿਰਪਾ ਰੱਖਦਾ ਸਾਰਿਆਂ ਤੇ। ਜਦੋਂ ਅਸੀਂ ਪਰਮਾਤਮਾ ਨੂੰ ਯਾਦ ਰੱਖਦੇ ਹਾਂ, ਨਾਲ ਜਦੋਂ ਆਉਂਦੇ ਜਾਂਦੇ ਰਹਿੰਦੇ ਹਾਂ, ਤਾਂ ਜਿਹੜੀ ਵੀ ਥਾਂ ਤੇ ਆਪਾਂ ਰੂਟੀਨ 'ਚ ਆਉਂਦੇ ਜਾਂਦੇ ਰਹੀਏ ਜਾਂ ਕੁਝ ਸਮੇਂ ਬਾਅਦ ਵੀ ਆਉਂਦੇ ਜਾਂਦੇ, ਤਾਂ ਉਹ ਜਗ੍ਹਾ ਨਾ ਆਪਣੇ ਆਪ ਨਾਲ ਇੱਕ ਸਾਂਝ ਜਿਹੀ ਪੈਦਾ ਕਰ ਲੈਂਦੀ ਹੈ। ਉਹੀ ਸਾਂਝ ਹੈ ਜਿਹੜੀ ਹਰੇਕ ਗੁਰੂ ਘਰ ਦੇ ਵਿੱਚ ਤੁਹਾਨੂੰ ਮਿਲਦੀ ਹੈ। ਚਾਹੇ ਅਸੀਂ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ, ਚਾਹੇ ਬਾਬਾ ਦੀਪ ਸਿੰਘ ਜੀ ਦੀ ਗੁਰੂ ਘਰ ਦੀ ਕਰਦੇ ਹਾਂ, ਛੇਹਰਟਾ ਸਾਹਿਬ ਹੈ ਹਰਿਮੰਦਰ ਸਾਹਿਬ ਦੇ ਨੇੜੇ ਹੀ। ਇਸ ਤਰ੍ਹਾਂ ਹੀ ਸਾਰੇ ਗੁਰੂ ਘਰ ਨੇ ਜਿਹੜੇ, ਜਿੱਥੇ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ, ਉਹ ਸਥਾਨ ਵੀ ਇੱਧਰ ਹੈ। ਗੁਰੂ ਅਰਜਨ ਦੇਵ ਜੀ ਦੇ ਸੰਬੰਧਿਤ ਸਥਾਨ, ਗੁਰੂ ਹਰਗੋਬਿੰਦ ਪਾਤਸ਼ਾਹ ਦੇ। ਇਸ ਲਈ ਜਦੋਂ ਇੱਧਰ ਆਉਂਦੇ ਹਾਂ ਤਾਂ ਜਿੱਥੇ ਅਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉੱਥੇ ਨਾਲ ਹੀ ਨਾਲ ਲੱਗਦੇ ਜਿੰਨੇ ਵੀ ਗੁਰੂ ਘਰ ਨੇ, ਉਹਨਾਂ ਦੇ ਦਰਸ਼ਨ ਕਰਨੇ ਵੀ ਚਾਹੀਦੇ ਨੇ, ਜ਼ਰੂਰੀ ਨੇ, ਕਿਉਂਕਿ
ਤਾਂ ਜੋ ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਹਨਾ, ਇਤਿਹਾਸ ਜਦੋਂ ਪੜ੍ਹਦੇ ਆ ਤਾਂ ਪਤਾ ਲੱਗਦਾ ਵੀ ਹਾਂ, ਕਿੰਨਾ ਕੁਛ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਇਆ ਹੈ।
ਹੁਣ ਆਪਾਂ ਆਹ ਦੇਖ
ਸਬਰ ਸੰਤੋਖ ਕਰਨਾ ਸਿੱਖਦੇ ਆ ਆਪਾਂ ਉਹਨਾਂ ਤੋਂ।
ਬਿਲਕੁਲ, ਹੁਣ ਆਪਾਂ ਆਹ ਦੇਖ ਕੇ ਆਏ ਹਾਂ 13 ਸਿੰਘਾਂ ਦੇ ਨਾਲ ਸੰਬੰਧਿਤ ਸਥਾਨ।
ਹਾਂ,
ਇਹ ਆਪਣੇ ਯਾਦ ਹੀ ਨਹੀਂ ਤੀ ਵੀ 13 ਸਿੰਘ ਸੀ ਜਿਹੜੇ 1978 ਚ ਸ਼ਹੀਦ ਹੋਏ ਸੀ। ਠੀਕ ਹੈ, ਉਹਨਾਂ ਦਾ ਸਥਾਨ ਬਣਿਆ ਹੋਇਆ, ਦੱਸੋ ਹਨਾ।
ਉਹਨਾਂ ਦਾ ਵੀ ਸਥਾਨ ਬਣਿਆ ਹੋਇਆ, ਗੁਰੂ ਘਰ ਬੜਾ ਵਧੀਆ ਬਣਿਆ ਹੋਇਆ। ਇੱਕ ਵਿਵੇਕਸਰ ਗੁਰੂ ਘਰ ਹੈ, ਜਿੱਥੇ ਬਾਬਾ ਬੁੱਢਾ ਜੀ ਨਾਲ ਗੁਰੂ ਅਰਜਨ ਦੇਵ ਜੀ ਵਿਵੇਕ ਦੀਆਂ ਗੱਲਾਂ, ਗਿਆਨ ਦੀਆਂ ਗੱਲਾਂ ਕਰਿਆ ਕਰਦੇ ਸਨ। ਸਾਰਿਆਂ ਨੂੰ ਬੇਨਤੀ ਹੈ ਵੀ ਜ਼ਰੂਰ ਦੇਖਿਓ ਆਪਣੇ ਇਹ ਸਾਰੇ ਬਲੌਗ ਨੇ ਜਿਹੜੇ ਗੁਰੂ ਘਰਾਂ ਦੇ ਦਰਸ਼ਨ। ਆਪਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਚਲੋ ਫਿਰ ਵੀ ਕਈ ਵਾਰ ਗਲਤੀ ਕੋਈ ਹੋ ਜਾਂਦੀ ਹੈ, ਮਾਫ ਕਰਿਓ। ਬਾਕੀ ਰਸਤਾ ਵੀ ਬੜਾ ਵਧੀਆ, ਮੌਸਮ ਠੀਕ ਹੈ, ਬੱਦਲਵਾਈ ਜੀ ਹੋ ਜਾਂਦੀ ਹੈ ਨਾ, ਪਰ ਗਰਮੀ ਹੈਗੀ ਹੈ।
ਹੁਣ ਆਪਾਂ
ਅੱਜ 10 ਅਗਸਤ ਹੋ ਗਿਆ।
ਵਾਘਾ ਬਾਰਡਰ ਵੀ ਜਾ ਕੇ ਆਏ ਹਾਂ ਜਿਵੇਂ।
ਵਾਘਾ ਬਾਰਡਰ ਦੀ ਅਸੀਂ ਨੇ ਕੋਸ਼ਿਸ਼ ਕੀਤੀ ਹੈ ਸਾਰੀ ਤੁਹਾਨੂੰ ਪਰੇਡ, ਜੋ ਵੀ ਉੱਥੇ ਡੌਗ ਸ਼ੋਅ ਵੀ ਹੈਗੇ ਨੇ, ਡੌਗਸ ਕਿਵੇਂ ਉਹਨਾਂ ਦੀ ਹੈਲਪ ਕਰਦੇ ਨੇ, ਇਹ ਆਪਾਂ ਪਾਰਟ ਦੇ ਵਿੱਚ ਪਾ ਦਾਂਗੇ ਕਿਉਂਕਿ ਲੰਬੀ ਬਹੁਤ ਬਣ ਗਈ ਸੀ, ਇਕੱਠੀ ਪਾਉਣੀ ਔਖੇ ਨੇ ਵਲੌਗ ਬਣਾਉਣੇ। ਤਾਂ ਤੁਹਾਨੂੰ 2 ਜਾਂ 3 ਵਲੌਗਸ ਦੇ ਵਿੱਚ ਅਸੀਂ ਦਿਖਾਵਾਂਗੇ ਪਾਰਟ ਕਰਕੇ। ਜਿਹੜੇ ਵਾਘਾ ਬਾਰਡਰ ਨਹੀਂ ਜਾ ਸਕਦੇ, ਘਰੇ ਬੈਠੇ ਨੇ, ਆਪਣੇ ਬਜ਼ੁਰਗਾਂ ਨੂੰ ਵੀ ਦਿਖਾ ਦਿਓ ਕਿਵੇਂ ਆਪਾਂ ਬਿਲਕੁਲ ਨਾਲ ਨਾਲ ਹੋ ਕੇ ਵੀ ਪਾਕਿਸਤਾਨ ਤੇ ਪੰਜਾਬ ਬਣੇ ਹੋਏ ਅੱਡ ਅਲੱਗ ਬਣੇ ਹੋਏ ਇੰਡੀਆ।
ਇਹਨੂੰ ਆਪਾਂ ਨਾਲੇ ਵਾਹਗਾ ਬਾਰਡਰ ਦੀ ਥਾਂ ਤੇ ਅਟਾਰੀ ਬਾਰਡਰ ਕਹਿਣਾ ਸ਼ੁਰੂ ਕਰੀਏ, ਕਿਉਂਕਿ ਸ਼ਾਮ ਸਿੰਘ ਅਟਾਰੀ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ।
ਇਹ ਅਸੀਂ ਸਾਡੇ ਬਲੌਗ ਦੇ ਵਿੱਚ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਕਿਹਦਾ ਕੀ ਕੀ ਰੋਲ ਹੈ, ਜਿੰਨਾ ਕੁ ਹੋ ਸਕਿਆ ਸਾਡੇ ਤੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਆਪਣੇ ਬਲੌਗਸ ਦੇ ਨਾਲ। ਨਵੇਂ ਨਵੇਂ ਬਲੌਗ ਹੋਰ ਵੀ ਅਸੀਂ ਆਪ ਵੀ ਪਹਿਲਾਂ ਲੱਭਦੇ ਹਾਂ, ਫਿਰ ਦੇਖਦੇ ਹਾਂ ਵੀ ਕਿਹੜੀ ਕਿਹੜੀ ਜਗ੍ਹਾ ਜਿਹੜੀ ਆਪਾਂ ਹਨਾ ਦੇਖ ਨਹੀਂ ਸਕੇ, ਤੁਹਾਨੂੰ ਵੀ ਦਿਖਾਈਏ ਤੇ ਅਸੀਂ ਵੀ ਦੇਖੀਏ। ਵੈਸੇ ਆਪਾਂ ਚਲੋ ਸੁੱਖਿਆ ਵਿਆ ਹੁੰਦਾ ਹੈ ਨਾ, ਮੱਥਾ ਟੇਕਣ ਚਲੇ ਜਾਂਦੇ ਆ, ਪਰ ਉਸ ਟਾਈਮ ਆਪਾਂ ਇਤਿਹਾਸ ਤੇ ਓਨਾ ਧਿਆਨ ਨਹੀਂ ਦਿੰਦੇ। ਹੁਣ ਜਦੋਂ ਆਪਾਂ ਨੇ ਇਹ ਹੁੰਦਾ ਵੀ ਹਾਂ ਸਾਰਿਆਂ ਨੂੰ ਇਤਿਹਾਸ ਦੱਸਣਾ, ਤਾਂ ਜਾਣਕਾਰੀ ਹੈ ਜਿਹੜੀ ਇਕੱਠੀ ਪੂਰੀ ਪ੍ਰੋਪਰ ਕਰਕੇ ਫੇਰ ਤੁਹਾਡੇ ਨਾਲ ਸਾਂਝੀ ਕਰਦੇ ਆ। ਫੇਰ ਵੀ ਕਿਤੇ ਨਾ ਕਿਤੇ ਚਲੋ ਮਾੜਾ ਮੋਟਾ ਉੱਪਰ ਨੀਚੇ ਹੋ ਹੀ ਜਾਂਦਾ ਹੁੰਦਾ ਹੈ। ਤਾਂ ਤੁਸੀਂ ਸਗੋਂ ਤੇ ਆਵੋ, ਤੁਸੀਂ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਉਹਨੂੰ ਦੇਖੋ ਜਿਹੜੀ ਚੀਜ਼।
ਹਵੇਲੀ 4 ਕਿਲੋਮੀਟਰ ਰਹਿ ਗਈ, ਜਿੱਥੇ ਆਪਾਂ ਜਾ ਕੇ ਹੁਣ ਸਵੇਰ ਦਾ ਨਾਸ਼ਤਾ ਜਿਹੜਾ ਬ੍ਰੇਕਫਾਸਟ ਆਪਾਂ ਕਰੀਏ।
ਹਾਂਜੀ, ਚਲੋ ਤੁਹਾਨੂੰ ਅੱਜ ਦੀ ਹਵੇਲੀ ਦਾ ਵੀ ਆਪਾਂ ਨਵਾਂ ਵਲੌਗ ਬਣਾ ਦਾਂਗੇ, ਦੇਖ ਲਿਓ। ਜੇ ਉੱਥੇ ਕਿਸੇ ਭੈਣ ਭਾਈ ਨੇ ਹਰਿਮੰਦਰ ਸਾਹਿਬ ਤੋਂ ਆਉਂਦੇ ਹੋਏ ਜਾਂ ਜਾਂਦੇ ਹੋਏ ਬ੍ਰੇਕਫਾਸਟ ਕਰਨਾ ਹੋਵੇ, ਜੇ ਵਧੀਆ ਲੱਗਿਆ ਤਾਂ ਤੁਸੀਂ ਵੀ ਉੱਥੇ ਕਰ ਸਕਦੇ ਹੋ। ਧੰਨਵਾਦ ਜੀ। ਹੈਗੇ ਤਾਂ ਵੈਸੇ ਕਾਫੀ ਨੇ ਨਾ ਇੱਥੇ ਢਾਬੇ ਤਾਂ, ਪਰ ਆਪਾਂ ਨੇ ਐਕਸਪੀਰੀਅੰਸ ਨਹੀਂ ਕੀਤਾ ਵਿਆ ਹੈਗਾ ਹੋਰ ਤਾਂ, ਜਾਂ ਤਾਂ ਆਪਾਂ ਜਲੰਧਰ ਵਾਲੀ ਹਵੇਲੀ ਦਾ ਕੀਤਾ ਵੀ।
ਹਵੇਲੀ ਦੇ ਆਲੇ ਦੁਆਲੇ ਕਿੰਨੇ
KFC ਵਗੈਰਾ ਸਾਰੇ ਨੇ, ਬਰਿਸਟਾ ਵੀ ਹੈ,
KFC ਵਗੈਰਾ ਖੁੱਲੇ ਹੋਏ ਨੇ।
ਮੈਕਡੋਨਲਡਸ ਵੀ ਹੈ। ਖਾਣ ਪੀਣ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਕਿਤੇ। ਇੱਥੇ।
ਲਓ ਜੀ, ਆਪਾਂ Amritsar ਵਾਲੀ ਹਵੇਲੀ ਦੇ ਲਵੇ ਤੇ ਪਹੁੰਚ ਗਏ ਹੁਣ। ਲਓ ਜੀ, ਆਪਾਂ ਹਵੇਲੀ ਦੇ Amritsar ਵਾਲੀ ਦੇ ਨੇੜੇ ਪਹੁੰਚ ਗਏ। ਹੁਣ ਆਪਾਂ ਜਾ ਕੇ ਉੱਥੇ ਦੇਖਦੇ ਹਾਂ ਖਾਣ ਪੀਣ ਵਾਲਾ ਕੀ ਹਿਸਾਬ ਕਿਤਾਬ ਹੈ, ਠੀਕ ਹੈ ਨਾ।
ਘੈਂਟ ਲੱਗਦੇ ਆ।
ਇਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਕਿੰਨੀਆਂ ਸੋਹਣੀਆਂ ਪੁਰਾਣੀਆਂ ਕਿਰਤੀਆਂ ਬਣਾਈਆਂ ਹੋਈਆਂ ਨੇ, ਭੰਗੜਾ ਪਾਉਂਦਾ ਹੈ ਨਾ, ਜਾਂ ਦੇਖੋ ਪੁਰਾਣੇ ਦ੍ਰਿਸ਼ ਕੈਪਚਰ ਕਰਨ ਲਈ ਬਣਾਏ ਹੋਏ ਨੇ। ਆਏ ਵਲੋਗਿੰਗ ਕਰਨੀ ਵੀ ਸੌਖੀ ਨਹੀਂ ਭਾਈ, ਥੱਕ ਜਾਂਦਾ ਬੰਦਾ।
ਉਧਰ ਬੜਾ ਵਧੀਆ ਇੱਥੇ ਵੀ ਫਰੰਟ ਵੀ ਬਹੁਤ ਸੋਹਣਾ।
ਇਹ ਦੇਖੋ ਕਿੰਨਾ ਸੋਹਣਾ ਪੁਰਾਣਾ ਦਿੱਖ ਦਿੱਤੀ ਹੋਈ ਹੈ, ਪੁਰਾਣੀ ਦਿੱਖ। ਦੇਖੋ ਜਿਹੜਾ ਉਹ ਪਿੱਛੇ ਨਾ ਪੇਂਟ ਵੀ ਕਰਿਆ ਹੋਇਆ, ਪੇਂਟ ਵੀ ਹੈ ਜਿਹੜਾ ਉਹ ਪੁਰਾਣੀ ਦਿੱਖ ਦੇ ਅਨੁਸਾਰ ਕਰਿਆ ਹੋਇਆ। ਇੱਧਰ ਇਹ ਸ਼ੋਅ ਕਰਿਆ ਹੋਇਆ ਪਾਣੀ ਭਰਦੀਆਂ ਮਟਿਆਰਾਂ।
ਮੈਂ ਇਹ ਵਾਲਾ ਠੀਕ ਹੈ, ਪਾਣੀ ਭਰ ਕੇ
ਬਿਲਕੁਲ ਦੇਖੋ, ਦੇਖਦੇ ਹਾਂ ਪਾਣੀ ਭਰਿਆ ਜਾਂਦਾ ਕਿ ਨਹੀਂ।
ਹੈਗਾ ਇਹ ਪਾਣੀ
ਹਾਂ
ਪਾਣੀ ਭਰਦੇ ਦੇ ਵਿੱਚ ਛੇਦ ਕਰਿਆ ਉੱਪਰ ਨੀਚੇ ਬਕਟ ਦੇ ਵਿੱਚ ਛੇਦ ਹੁੰਦਾ ਬਾਹਰ ਕੁਛ।
ਉਹ ਫਿਰ ਤਾਂ ਹੁੰਦਾ ਵੀ ਉਹ ਕਹਿੰਦੇ ਅੱਜ ਕੱਲ੍ਹ ਦੀਆਂ ਮੁਟਿਆਰਾਂ ਇੰਨੀਆਂ ਤਕੜੀਆਂ ਨਹੀਂ ਹੁੰਦੀਆਂ। ਹਾਂ
ਅੱਜ ਕੱਲ੍ਹ ਤਾਂ ਖੇਡ ਬਣਾਈ ਵੀ ਹੈ ਇਹ।
ਹਾਂ, ਇਹ ਦੇਖੋ ਵੀ ਕਦੇ ਇਹ ਸੀ ਸਵੇਰੇ ਉੱਠ ਕੇ ਜਾ ਕੇ ਲੇਡੀਜ਼ ਪਹਿਲਾਂ ਪਾਣੀ ਭਰਦੀਆਂ ਤੀਆਂ।
ਪਹਿਲਾਂ ਪਾਣੀ ਭਰਿਆ ਜਾਂਦਾ ਸੀ ਨਾ।
ਆਹ ਦੇਖੋ ਜੀ, ਘੜੂਕਾ ਕਹਿ ਦਈਏ,
ਬੜਾ ਵਧੀਆ ਲਿਖੇ ਹੋਏ ਨੇ ਨਾ ਉੱਪਰ ਸਲੋਗਨ ਵੀ, ਪੜ੍ਹ ਕੇ ਦੇਖੋ ਤੁਸੀਂ।
ਜਿਸ ਨੂੰ ਕੰਮ ਦਾ ਤਰੀਕਾ ਉਸ ਦਾ ਇੱਥੇ ਹੀ ਅਮਰੀਕਾ।
ਤੇ ਰਾਹੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਜਿਸ ਨੂੰ ਕੰਮ ਦਾ ਤਰੀਕਾ ਉਸਦਾ ਇੱਥੇ ਹੀ ਅਮਰੀਕਾ।
Amritsar ਤੋਂ ਅਮਰੀਕਾ।
ਬੱਚਿਆਂ ਦੇ ਖੇਡਣ ਲਈ ਬੜਾ ਵਧੀਆ ਉਹਨਾਂ ਨੇ ਬਣਾ ਰੱਖਿਆ ਸੈੱਟ।
ਆਣ ਮਿਲੋ ਸੱਜਣਾ।
ਕੈਦੀਆਂ ਦੀ ਲਾਈਫ ਦਿਖਾਤੀ ਤੇ ਹਵਾਲਾਤ।
ਇੱਧਰ ਬੱਚੇ ਵੀ ਕਿਵੇਂ ਆਉਂਦੇ ਨੇ ਨਾ ਖੇਡਣ ਨੂੰ।
ਹਾਂਜੀ, ਇੱਧਰ ਦੇਖੋ, ਬਹੁਤ ਸੋਹਣਾ ਬੱਚਿਆਂ ਦੇ ਖੇਡਣ ਲਈ ਵੀ ਪ੍ਰਬੰਧ ਹੈ। ਉਧਰ ਪਿੱਛੇ ਨਾਲ ਆਪਾਂ ਦੇਖਿਆ ਤੀ। ਤੇ ਪਿੰਡ ਦਾ ਇੱਕ ਦਾ ਦ੍ਰਿਸ਼ ਦਿਖਾਇਆ ਹੋਇਆ।
ਤੇ ਪਹਿਲਾਂ ਜਿਹੜੀ ਚੀਜ਼ਾਂ ਵਰਤੀਆਂ ਜਾਂਦੀਆਂ ਸੀ, ਖੇਡਾਂ ਖੇਡੀਆਂ ਜਾਂਦੀਆਂ ਸੀ, ਉਹ ਸਾਰਾ ਕੁਛ। ਦੇਸੀ ਕਿਚਨ ਤਾਂ ਅੱਜ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਹੁੰਦੇ ਨੇ। ਇਹ ਕਿਚਨ ਅੱਜ ਕੱਲ੍ਹ ਲੋਕ ਬਾਹਰ ਬਣਾ ਲੈਂਦੇ ਨੇ, ਕੋਠੀ ਬਣਾ ਲੈਂਦੇ ਨੇ ਘਰ ਵਿੱਚ ਆਪਣੇ। ਆਹ ਪੁਰਾਣਾ ਸਵਿਚ ਬੋਰਡ, ਅੱਗੇ ਐਵੇਂ ਦੇ ਹੁੰਦੇ ਸੀ, ਬਹੁਤ ਸੋਹਣੀ ਜ਼ਿਆਦਾ ਲੱਗੇ ਹੋਏ।
ਵਾਹ ਜੀ ਵਾਹ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਜੀ, ਬ੍ਰੇਕਫਾਸਟ ਆ ਗਿਆ ਆਪਣਾ, ਰਜੀਤ ਨੇ ਪਾ ਲਿਆ ਤੇ ਆਪਣੀ ਤਿਆਰੀ। ਹੁਣ ਲੰਗਰ ਪਾਣੀ ਛਕ ਕੇ ਫੇਰ ਆਪਾਂ ਗੱਲ ਕਰਦੇ ਹਾਂ ਬਾਕੀ ਦੀ, ਅਗਲੇ ਵਲੌਗ ਦੀ ਤਿਆਰੀ ਕਰਦੇ ਹਾਂ। ਇਸ ਤੋਂ ਬਾਅਦ ਅੱਗੇ ਜਾ ਕੇ ਕਿੱਥੇ ਮਿਲਾਂਗੇ ਆਪਾਂ।
ਲੈ ਕੇ ਚੱਕ ਕੇ ਹਨਾ ਮੈਨੂ ਨਹੀਂ ਵਾਲਾ ਸ਼ੇਅਰ ਕਰੀ ਜਾਂਦਾ।
ਹੂੰ।
ਮੈਨੂ ਚੱਕ ਕੇ ਲੈ ਗਏ, ਮੈਂ ਨਹੀਂ ਸ਼ੇਅਰ ਕੀਤਾ ਜਾਂਦਾ।
ਨਹੀਂ। ਨਹੀਂ, ਮੈਂਨੇ ਪਹਿਲਾਂ ਲੈ ਲਈ ਤੀ।
ਅਸੀਂ ਨੇ ਲਿਆ ਆਲੂ ਦਾ ਪਰੌਂਠਾ, ਨਾਲ ਦਹੀਂ ਤੇ ਬਟਰ ਦਿੱਤਾ ਉਹਨਾਂ ਨੇ। ਟੇਸਟੀ ਹੈ, ਵਿੱਚ ਹਰੀ ਮਿਰਚ ਦਾ ਟੇਸਟ ਬਹੁਤ ਵਧੀਆ ਲੱਗ ਰਿਹਾ।
ਬਹੁਤ ਟੇਸਟੀ ਹੈ। ਕੁੱਲ ਮਿਲਾ ਕੇ ਬੜਾ ਵਧੀਆ। ਲਓ ਜੀ।
ਨਾਲ ਆ ਗਈ ਆਪਣੀ ਚਾਹ। ਰੇੜਾ ਭਰ ਕੇ ਆਪਾਂ ਨੂੰ ਖਾਣੇ ਤੋਂ ਬਾਅਦ ਗੁੜ ਤੇ ਸੌਂਫ ਆ ਗਿਆ। ਹਜਮ ਕਰੋ ਜੀ ਖਾਣਾ ਆਪਣਾ। ਚਲੋ ਜੀ, ਖਾਣਾ ਖਾ ਲਿਆ।
ਗੱਡਾ ਵੀ ਰੱਖ ਰੱਖਿਆ, ਟਰੱਕ ਵੀ ਖੜਾ ਕਰ ਰੱਖਿਆ, ਟੈਂਪੂ ਵੀ ਖੜਾ ਕਰ ਰੱਖਿਆ। ਜੋ ਚੀਜ਼ ਜਿਹਨੇ ਜਿਹਦੇ ਤੇ ਜਾਣਾ। Thank you ਜੀ, thank you. Scooter ਖੜਾ ਜੀ।
ਹੂੰ। ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ, ਜਿਹੜਾ ਅੱਜ ਵੰਡ ਕੇ ਪੰਜਾਬ ਦੇ ਪੱਲੇ ਕੁਛ ਨਹੀਂ। ਕੁੱਕੜ ਤੂੰ ਕੁੜੂੰ ਕੁੱਕੜੂੰ ਕੁੜੂੰ।
So your names are like, matlab, very unique for kids these days. Ekagrachit Katoch.
ਇਹਦੀ ਵੀ ਚਾਹ ਤਾਂ ਸਵਾਦ ਸੀ ਹਵੇਲੀ ਦੀ ਵੀ। ਵਧੀਆ ਇਹਦੇ ਵਿੱਚ ਵੀ।